ਸਤਨਾਮ ਵਾਹਿਗੁਰੂ ਸਾਹਿਬ ਜੀਓ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼। ਰਾਜਾਨ ਰਾਜ, ਪਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਸਮਰੱਥ ਸਤਿਗੁਰੂ, ਬਾਣੀ ਕੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਸਾਧ ਸੰਗਤ ਸਤਿਕਾਰਯੋਗ ਭਾਈ ਹਰਭਜਨ ਸਿੰਘ ਜੀ, ਬੀਬੀ ਬਲਬੀਰ ਕੌਰ ਜੀ ਦੇ ਸੁਪੁੱਤਰ ਵੀਰ ਰਣਜੀਤ ਸਿੰਘ, ਬੀਬੀ ਸੰਦੀਪ ਕੌਰ ਜੀ, ਜਿਨ੍ਹਾਂ ਨੂੰ ਮਾਲਕ ਨੇ ਧੀ ਦੀ ਦਾਤ ਬਖਸ਼ਿਸ਼ ਕੀਤੀ ਤੇ ਉਹ ਧੀ ਵੱਡੀ ਹੋਈ, ਉਸ ਬੱਚੀ ਦਾ ਜਨਮ ਦਿਨ ਅੱਜ ਸੇਵਕ ਪਰਿਵਾਰ ਮਨਾ ਰਿਹਾ ਹੈ। ਆਓ ਇਸ ਸੰਬੰਧ ਵਿੱਚ ਆਪ ਜੀ ਨੇ ਪਾਵਨ ਬਾਣੀ ਸੁਖਮਨੀ ਸਾਹਿਬ ਦੇ ਪਾਠ, ਸੋਦਰ ਰਹਿਰਾਸ ਬਾਣੀ ਦੇ ਜਾਪ, ਅੰਮ੍ਰਿਤ ਬਚਨਾਂ ਦਾ ਕੀਰਤਨ ਹਜੂਰੀ ਰਾਗੀ ਜੱਥਾ ਭਾਈ ਜਸਵਿੰਦਰ ਸਿੰਘ ਜੀ, ਭਾਈ ਕੁਲਵੰਤ ਸਿੰਘ ਜੀ, ਭਾਈ ਜਤਿੰਦਰ ਸਿੰਘ ਜੀ ਤਿੰਨਾਂ ਪਾਸੋਂ ਸਰਵਣ ਕੀਤਾ ਹੈ। ਸੇਵਕ ਪਰਿਵਾਰ ਸਰਦਾਰ ਹਰਭਜਨ ਸਿੰਘ ਜੀ, ਬੀਬੀ ਬਲਬੀਰ ਕੌਰ ਜੀ, ਜੋ ਬਹੁਤ ਹੀ ਪਿਆਰੀ ਸ਼ਖਸੀਅਤ ਨੇ, ਹਰ ਇੱਕ ਨੂੰ ਆਪਣੇ ਬੱਚਿਆਂ ਦੇ ਜਨਮ ਦਿਨ ਗੁਰੂ ਚਰਨਾਂ ਦਾ ਓਟ ਆਸਰਾ ਲੈ ਕਰ ਹੀ ਮਨਾਉਣੇ ਚਾਹੀਦੇ ਹਨ। ਜਿੰਨੇ ਕੁ ਮਾਈ ਭਾਈ ਬੈਠੇ ਹੋ, ਗੁਰੂ ਫਤਿਹ ਸਾਂਝੀ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਨੇ ਤਕਰੀਬਨ ਛੇ ਸੱਤ ਸ਼ਬਦ ਪੜ੍ਹੇ। ਅਖੀਰ ਵਿੱਚ ਭਾਈ ਸਾਹਿਬ ਜੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਗਾਇਨ ਕਰ ਰਹੇ ਸਨ, ਜਿਸ ਦੇ ਮੂੰਹ ਚੜ੍ਹੇ ਬੋਲ, ਖਾਵਹਿ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ। ਅਕਸਰ ਸਾਡੇ ਜ਼ੁਬਾਨ ਤੇ ਇਹ ਪੰਕਤੀ ਥੋੜ੍ਹਾ ਜਿਹਾ ਤਬਦੀਲੀ ਦੇ ਨਾਲ ਚੜ੍ਹੀ ਹੋਈ ਹੈ ਕਿ ਖਾਵੋ ਖਰਚੋ ਰਲ ਮਿਲ ਭਾਈ। ਪਰ ਜਦੋਂ ਅਸੀਂ ਸ਼ੁੱਧ ਉਚਾਰਨ ਕਰਦੇ ਹਾਂ ਤੇ ਖਾਵੈ ਹੈ, ਖਾਵੋ ਨਹੀਂ ਹੈ, ਖਾਵਹਿ ਖਰਚਹਿ ਰਲ ਮਿਲ ਭਾਈ। ਹੁਣ ਸੰਗਤ ਜੀ, ਉਹ ਕੀ ਖਾਣਾ ਹੈ, ਕੀ ਖਰਚਣਾ ਹੈ? ਦੁਨਿਆਵੀ ਪਦਾਰਥ ਜਿਹੜੇ ਨੇ, ਜਿੰਨੇ ਵੀ ਮਨੁੱਖ ਦੇ ਕੋਲ ਹੋਣ, ਉਹ ਮੁੱਕ ਜਾਂਦੇ ਨੇ ਖਾਂਦਿਆਂ ਖਾਂਦਿਆਂ। ਬੰਦਾ ਕਹਿੰਦਾ ਵੀ ਮੁੱਕ ਗਿਆ ਇਹ ਪਦਾਰਥ, ਆਟਾ ਮੁੱਕ ਗਿਆ, ਅੱਜ ਦਾਲ ਮੁੱਕ ਗਈ ਹੈ, ਪ੍ਰਸ਼ਾਦਾ ਮੁੱਕ ਗਿਆ ਹੈ, ਫਲਾਨੀ ਚੀਜ਼ ਮੁੱਕ ਗਈ, ਅੱਜ ਲੂਣ ਨਹੀਂ, ਅੱਜ ਮਿਰਚਾਂ ਨਹੀਂ ਹੈ, ਅੱਜ ਤੇਲ ਨਹੀਂ ਹੈ। ਪਰ ਸ਼ਬਦ ਦਾ ਇੱਕ ਐਸਾ ਖਜ਼ਾਨਾ ਹੈ ਜੋ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਾਂ ਨੂੰ ਇਹ ਖਜ਼ਾਨਾ ਦਿੱਤਾ ਹੈ, ਇਹ ਬਾਪੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਉਹ ਦਾਦੇ ਦਾ ਖਜ਼ਾਨਾ ਹੈ। ਤੇ ਜਿਹਨੂੰ ਗੁਰੂ ਸਾਹਿਬ ਜੀ ਕਹਿੰਦੇ ਆਪਾਂ ਬਹੁਤ ਹੀ ਅਮੀਰ ਵਿਰਸੇ ਵਾਲੇ ਹਾਂ, ਅਮੀਰ ਵਿਰਸੇ ਵਾਲੇ ਹਾਂ, ਆਪਣਾ ਵਿਰਸਾ ਬਹੁਤ ਅਮੀਰ ਹੈ। ਤੇ ਸੰਗਤ ਜੀ, ਬਹੁਤ ਅਮੀਰ ਹੋਵੇ ਤੇ ਉਹ ਕਿਸੇ ਫਲਾਨੇ ਦੇ ਕੋਲੋਂ, ਦੂਸਰੇ ਤੀਸਰੇ ਕੋਲੋਂ ਮੰਗਦਾ ਚੰਗਾ ਨਹੀਂ ਲੱਗਦਾ। ਕਿ ਜਿਹਦਾ ਬਾਪੂ ਆਪ ਅਮੀਰ ਹੋਵੇ, ਜਿਹਦਾ ਦਾਦਾ ਆਪ ਬਹੁਤ ਅਮੀਰ ਹੋਵੇ ਤੇ ਉਹ ਕਿਸੇ ਹੋਰ ਦਰ ਤੇ ਜਾ ਕੇ ਝੋਲੀ ਅੱਡ ਕੇ ਮੰਗਦਾ ਹੋਵੇ, ਉਹ ਚੰਗਾ ਨਹੀਂ ਲੱਗਦਾ। ਸਿਆਣੇ ਲੋਕ ਕਹਿੰਦੇ ਕਮਲਾ ਹੋ ਗਿਆ, ਤੇਰਾ ਤੇ ਆਪਣਾ ਦਾਦਾ ਬਹੁਤ ਅਮੀਰ ਹੈ, ਤੇਰਾ ਪਿਓ ਆਪਣਾ ਬਹੁਤ ਅਮੀਰ ਹੈ, ਤੇ ਤੂੰ ਦਰ ਦਰ ਤੇ ਜਾ ਕੇ ਮੰਗਦਾ ਫਿਰਦਾ ਏ, ਤੇਰੇ ਵਾਸਤੇ ਠੀਕ ਨਹੀਂ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਬਚਨ ਕਹੇ, ਹਮ ਧਨਵੰਤ। ਹਮ ਦਾ ਅਰਥ ਹੈ ਮੈਂ, ਆਪਣੇ ਆਪ ਤੇ ਢੁਕਾ ਕੇ ਸ਼ਬਦ ਪੜ੍ਹੀਏ। ਹਮ ਧਨਵੰਤ ਭਾਗਠ ਸਚ ਨਾਏ। ਭਾਗਠ ਸਚ ਨਾਏ ਦਾ ਅਰਥ ਹੈ ਅਸੀਂ ਵਡਭਾਗੇ ਹਾਂ, ਭਾਗਾਂ ਵਾਲੇ ਹਾਂ। ਭਾਗਠ ਸਚ ਨਾਏ ਹਰ ਗੁਣ ਗਾਵਹਿ ਸਹਿਜ ਸੁਭਾਏ। ਹਰੀ ਦੇ ਗੁਣ ਜਦੋਂ ਵੀ ਗਾਉਂਦਾ ਹੈ ਮਨੁੱਖ, ਕੋਈ ਸ਼ੱਕ ਨਹੀਂ, ਭਾਵੇਂ ਉਹ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਸਿੱਖ ਹੈ, ਜਦੋਂ ਵੀ ਰੱਬ ਦੀ ਇਬਾਦਤ ਕਰਨੀ ਤੇ ਟਿਕਣਾ ਪੈਂਦਾ ਹੈ। ਦੁਨਿਆਵੀ ਧਨ ਕਮਾਉਣਾ ਹੈ, ਉਹਦੇ ਵਾਸਤੇ ਮਨੁੱਖ ਬਹੁਤ ਤੇਜ਼ ਚੱਲਦਾ ਹੈ, ਬਹੁਤ ਹੀ ਉਹਦੀ ਸਪੀਡ ਹੈ, ਭੱਜ ਨੱਠ ਕਰਕੇ ਦੁਨਿਆਵੀ ਧਨ ਕਮਾਉਂਦਾ ਹੈ। ਪਰ ਜਦੋਂ ਵੀ ਨਾਮ ਧਨ ਕਮਾਉਣਾ ਹੈ, ਉਹਦੇ ਵਾਸਤੇ ਟਿਕਣਾ ਪੈਣਾ ਹੈ, ਜਿਹਨੂੰ ਸਾਹਿਬ ਜੀ ਕਹਿੰਦੇ ਥਿਰ ਘਰ ਬੈਸੋ, ਥਿਰ ਘਰ ਬੈਸੋ ਹਰ ਜਨ ਪਿਆਰੇ। ਉਹ ਹਰੀ ਦੇ ਸੇਵਕਾ, ਥੋੜ੍ਹਾ ਜਿਹਾ ਟਿਕਾ ਕੇ ਬੈਠ, ਟਿਕ ਕੇ ਬੈਠ, ਫਿਰ ਕੀ ਹੋਵੇਗਾ? ਸਤਿਗੁਰ ਤੁਮਰੇ, ਕਹੋ ਖਾਂ ਸਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਗੁਰੂ ਬੈਠਾ ਹੀ ਇਸੇ ਵਾਸਤੇ ਹੈ। ਚਵਰ ਤੇ ਛਤਰ ਤਖਤ ਦਾ ਮਾਲਕ, ਇਹ ਮਹਾਨ ਖਜ਼ਾਨਾ ਜਿਹੜਾ ਏ, ਜਿਹਨੂੰ ਗੁਰੂ ਸਾਹਿਬ ਜੀ ਕਹਿੰਦੇ ਭਾਗਠ ਸਚ ਨਾਏ ਹਰ ਗੁਣ ਗਾਵੈ ਸਹਿਜ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ। ਕਹਿੰਦੇ ਕਦੀ ਇਸ ਖਜ਼ਾਨੇ ਨੂੰ ਖੋਲ ਕੇ ਤਾਂ ਵੇਖ, ਇਹਦੇ ਵਿੱਚ ਕੀ ਪਿਆ ਏ? ਰਤਨ ਲਾਲ ਜਾਕਾ ਕਛੂ ਨਾ ਮੋਲ। ਬੇਸ਼ਕੀਮਤੀ ਚੀਜ਼ਾਂ ਨੇ। ਰਤਨ ਬਹੁਤ ਮਹਿੰਗੇ ਹੁੰਦੇ ਐ, ਲਾਲ ਬਹੁਤ ਮਹਿੰਗੇ ਹੁੰਦੇ ਐ। ਇੱਕ ਸਵਈਆ ਤੁਹਾਡੇ ਨਾਲ ਸਾਂਝਾ ਕਰਾਂ, ਜਿਹਨੂੰ ਗੁਰੂ ਭੱਟ ਸਾਹਿਬਾਨਾਂ ਨੇ ਬਚਨ ਕਹਿ, ਕਹਿੰਦੇ ਕੱਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ। ਸ਼ਬਦ ਕੰਨਾਂ ਦੇ ਨਾਲ ਸੁਣਿਆ ਜਾਂਦਾ ਹੈ। ਕਿਸੇ ਗੁਰੂ ਦਾ ਤੇ ਆਪਣਾ ਰਿਸ਼ਤਾ ਪਤਾ ਕਿਵੇਂ ਹੈ? ਇਹ ਨਹੀਂ ਕਿ ਅਸੀਂ ਕਈ ਵਾਰੀ ਨਾ, ਮਾਫ ਕਰਨਾ, ਚਲੋ ਸ਼ਰਧਾ ਹੁੰਦੀ ਹੈ, ਜਦੋਂ ਵੀ ਭਾਈ ਸਾਹਿਬ ਜੀ ਹੁਕਮਨਾਮਾ ਲੈਣ ਲੱਗਦੇ ਨੇ ਤੇ ਕਈ ਵਾਰੀ ਆਪਾਂ ਉੱਠ ਕੇ ਪਿੱਛੇ ਹੋ ਕੇ ਨਾ ਵੇਖਣਾ ਚਾਹੁੰਦੇ ਹਾਂ। ਭਲਿਓ, ਇਸ ਤਰੀਕੇ ਨਾਲ ਵੇਖ ਕੇ ਕੁਝ ਨਹੀਂ ਜੇ ਹੋਣਾ। ਕੀ ਕਰਨਾ ਹੈ? ਅਸੀਂ ਬੈਠ ਕੇ ਸੰਗਤ ਵਿੱਚ ਇਸ ਸ਼ਬਦ ਨੂੰ ਸੁਣਨਾ ਹੈ ਕੰਨਾਂ ਦੇ ਨਾਲ। ਜਾ ਕੇ ਪਿੱਛੇ ਕੀ ਵੇਖ ਆਵਾਂਗੇ? ਪੱਤਰੇ ਵੇਖ ਲਾਂਗੇ, ਰਾਈਟਿੰਗ ਵੇਖ ਲਵਾਂਗੇ, ਲਿਖਿਆ ਹੋਇਆ ਹੁਕਮਨਾਮਾ ਕਿੱਥੇ ਲਿਖਿਆ ਹੋਇਆ ਹੈ, ਕਿਸ ਅੰਗ ਤੇ ਹੈ। ਅਸੀਂ ਬੀੜ ਦੇ ਦਰਸ਼ਨ ਕਰ ਲਾਂਗੇ, ਸਰੂਪ ਦੇ ਦਰਸ਼ਨ ਕਰ ਲਾਂਗੇ, ਪਰ ਬਾਣੀ ਕੀ ਹੈ? ਸਿੱਖ ਵਾਸਤੇ ਸਰਵਣ ਦਰਸ਼ਨ ਹੈ। ਸੁਣਿਆ ਇਹ ਤਾਂ ਨਹੀਂ ਨਾ ਲਿਖਿਆ, ਮਾਫ ਕਰਨਾ, ਕਿ ਦੇਖਿਆ ਦੁੱਖ ਪਾਪ ਕਾ ਨਾਸ ਤਾਂ ਨਹੀਂ ਨਾ ਲਿਖਿਆ। ਕੀ ਲਿਖਿਆ ਜੀ? ਕਹੋ ਖਾਂ ਸਾਰੇ, ਕੀ ਲਿਖਿਆ ਹੈ? ਸੁਣਿਆ ਦੁੱਖ ਪਾਪ ਕਾ ਨਾਸ। ਸੁਣਨ ਦੇ ਨਾਲ, ਸੁਣਨ ਤੋਂ ਬਾਅਦ ਪ੍ਰੋਸੈਸ ਸ਼ੁਰੂ ਹੁੰਦਾ ਹੈ ਵਿਚਾਰਨ ਦਾ, ਸਮਝਣ ਦਾ। ਸੁਣ ਕੇ ਵਿਚਾਰ ਕਰਨੀ ਅਸੀਂ। ਖੈਰ, ਇਹ ਵਿਸ਼ਾ ਗਹਿਰਾ ਹੋ ਜਾਏਗਾ। ਸਾਹਿਬ ਜੀ ਕਹਿੰਦੇ, ਹਮ ਤਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ। ਖੋਲ ਕੇ ਜਦੋਂ ਵੇਖਿਆ ਇਸ ਖਜ਼ਾਨੇ ਨੂੰ ਤਾਂ ਮੇਰਾ ਮਨ ਭਇਆ ਨਿਧਾਨਾ। ਇਹ ਮਨ ਵੀ ਉਸ ਖਜ਼ਾਨੇ ਦਾ ਹਿੱਸੇਦਾਰ ਬਣ ਗਿਆ। ਤਾਂ ਮੇਰਾ ਮਨ ਭਇਆ ਨਿਧਾਨਾ। ਸਾਹਿਬ ਜੀ ਆਖਦੇ ਨੇ, ਕਹਿੰਦੇ ਖਾਵਹਿ ਖਰਚਹਿ ਰਲ ਮਿਲ ਭਾਈ। ਇਹ ਰਲ ਮਿਲ ਕੇ ਖਾਣ ਵਾਲਾ ਇਹ ਖਜ਼ਾਨਾ, ਨਾ ਕਿ ਕੱਲਿਆਂ ਕੱਲਿਆਂ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਮਹਾਨ ਸਤਿਗੁਰੂ ਹੈ। ਤਾਂ ਹੀ ਤੇ ਸਾਹਿਬ ਜੀ ਆਖਦੇ ਨੇ, ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਏ। ਸੰਗਤ ਜੀ, ਇਹ ਕਿਸੇ ਇੱਕ ਦਾ ਖਜ਼ਾਨਾ ਨਹੀਂ ਹੈ। ਗੁਰੂ ਨਾਨਕ ਸਾਂਝਾ ਹੈ। ਉਹ ਨਾ ਮੇਰਾ ਇਕੱਲੇ ਦਾ, ਨਾ ਤੁਹਾਡਾ, ਗੁਰੂ ਨਾਨਕ ਸਾਂਝਾ ਹੈ। ਤੂੰ ਸਾਂਝਾ ਸਾਹਿਬ, ਕਹੋ ਖਾਂ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਜੇ ਚਾਰ ਪੁੱਤਰ ਨੇ ਮਾਂ-ਬਾਪ ਦੇ, ਤੇ ਇਹ ਤਾਂ ਨਹੀਂ ਕਿ ਵੱਡੇ ਨੂੰ ਸਾਰਾ ਹਿੱਸਾ ਮਿਲ ਜਾਂਦਾ ਆ ਜਾਂ ਛੋਟੇ ਨੂੰ ਮਿਲ ਜਾਂਦਾ ਜਾਂ ਗੱਭਲੇ ਨੂੰ ਮਿਲ ਜਾਂਦਾ ਹੈ। ਨਹੀਂ, ਜੋ ਬਾਪੂ ਦੀ ਪ੍ਰਾਪਰਟੀ ਹੈ, ਉਹ ਪ੍ਰਾਪਰਟੀ ਦੇ ਵਿੱਚੋਂ ਚਾਰੇ ਦੇ ਚਾਰੇ ਹਿੱਸੇਦਾਰ ਹੁੰਦੇ ਐ। ਦੋ ਨੇ ਦੋ ਹਿੱਸੇਦਾਰ ਨੇ, ਕਿਉਂਕਿ ਇਹ ਸਾਂਝਾ ਬਾਪੂ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਅੱਜ ਮਾਲਕ ਨੇ ਸੇਵਕ ਪਰਿਵਾਰ ਨੂੰ ਧੀ ਦੇ ਰੂਪ ਵਿੱਚ ਜੋ ਦਾਤ ਬਖਸ਼ਿਸ਼ ਕੀਤੀ, ਤੇ ਮੈਂ ਬੇਨਤੀ ਕੀਤੀ ਸੀ ਸਰਦਾਰ ਹਰਭਜਨ ਸਿੰਘ ਜੀ ਨੂੰ, ਮੇਰੀਆਂ ਵੀ ਦੋ ਧੀਆਂ ਨੇ, ਉਹ ਵੀ ਪੰਦਰਵੇਂ ਸਾਲਾਂ ਵਿੱਚ ਨੇ, ਟਵਿੰਸ ਨੇ, ਜੁੜਵਾ ਨੇ। ਸੰਗਤ ਜੀ, ਬੱਚੀ ਨੇ ਸੋਲਾਂ ਸਾਲਾਂ ਦੀ ਹੋਈ ਹੈ। ਵੇਖੋ, ਕਦੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵੱਡੀ ਭੈਣ ਸਤਿਕਾਰ ਸਤਿਕਾਰਯੋਗ ਬੇਬੇ ਨਾਨਕੀ ਜੀ, ਜਿਸ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵੱਡੀ ਭੈਣ ਦਾ ਜਨਮ ਹੋਇਆ ਨਨਕਾਣਾ ਸਾਹਿਬ, ਨਾਨਕਿਆਂ ਦੇ ਘਰ, ਨਾਨਕਿਆਂ ਦੇ ਘਰ ਜਦੋਂ ਜਨਮ ਹੋਇਆ ਤੇ ਪਿਆਰ ਦੇ ਨਾਮ ਨਾਲ ਨਾਮ ਹੀ ਰੱਖ ਦਿੱਤਾ ਨਾਨਕੀ। ਇਹ ਨਾਨਕਿਆਂ ਦੀ ਹੈ, ਨਾਨਕੀ ਨਾਮ ਰੱਖ ਦਿੱਤਾ। ਹੁਣ ਮਿਲਵਾਂ ਜੁਲਵੇਂ ਨਾਮ ਹੀ ਹੁੰਦੇ ਸਨ, ਬਹੁਤ ਜ਼ਿਆਦਾ ਡਿਫਰੈਂਟ ਨਹੀਂ ਸੀ ਹੁੰਦਾ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਜਿੱਥੇ ਬੇਬੇ ਨਾਨਕੀ ਹੈ, ਉੱਥੇ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਵੀ ਨਾਨਕ ਰੱਖਿਆ ਗਿਆ। ਖੈਰ ਸੰਗਤ ਜੀ, ਬੇਬੇ ਨਾਨਕੀ ਜੀ ਵੱਡੇ ਹੋਏ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਵੇਖੋ, ਸਾਂਝੀਵਾਲਤਾ ਦਾ ਪ੍ਰਤੀਕ ਪੈਗਾਮ ਕਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ। ਆਸਾ ਕੀ ਵਾਰ ਆਪਾਂ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੌਂ ਸਾਲਾਂ ਦੇ ਹੋਏ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਜਨੇਊ ਪਾਇਆ ਜਾਣ ਲੱਗਾ। ਪਿਤਾ ਜੀ ਨੇ ਸਾਰਾ ਪ੍ਰਬੰਧ ਕੀਤਾ, ਖੱਤਰੀ ਧਰਮ ਅਨੁਸਾਰ ਸਾਰਾ ਪ੍ਰਬੰਧ ਕੀਤਾ। ਪੰਡਤ ਹਰਦਿਆਲ ਜੀ ਜੋ ਸੱਠ ਕੁ ਸਾਲਾਂ ਦੀ ਉਮਰ ਹੈ, ਬਜ਼ੁਰਗ ਸਨ, ਆਏ ਬੈਠੇ ਚੌਂਕੇ ਦੇ ਵਿੱਚ, ਸਾਰੀ ਤਿਆਰੀ ਕੀਤੀ ਹੈ। ਤਿਆਰੀ ਕਰਕੇ ਜਦੋਂ ਜਨੇਊ ਵੱਟ ਦੇ ਕੇ, ਗੰਢਾਂ ਦੇ ਕੇ ਗੁਰੂ ਨਾਨਕ ਸਾਹਿਬ ਜੀ ਦੇ ਗਲ ਪਾਉਣ ਲੱਗੇ ਤੇ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਹੱਥ ਰੋਕ ਦਿੱਤਾ। ਕਹਿੰਦੇ, ਪੰਡਤ ਜੀ, ਬੇਸ਼ੱਕ ਮੇਰੇ ਜਨੇਊ ਪਾ ਦਿਓ, ਪਰ ਮੇਰੀ ਇੱਕ ਬੇਨਤੀ ਹੈ, ਮੈਂ ਜਿਹੜਾ ਗਲ ਵਿੱਚ ਜਨੇਊ ਪਵਾਉਣਾ ਚਾਹੁੰਦਾ ਨਾ, ਉਹ ਐਸ ਤਰੀਕੇ ਦਾ ਹੋਵੇ ਜਿਹੋ ਜਿਹਾ ਤੁਸੀਂ ਧਾਗੇ ਦਾ ਵੱਟ ਦੇ ਕੇ ਪਾਉਣਾ ਚਾਹੁੰਦੇ ਹੋ ਨਾ। ਮੈਂ ਕੁਝ ਕੁ ਬੇਨਤੀਆਂ ਕਰਨੀਆਂ ਚਾਹੁੰਦਾ ਚਾਹੁੰਦਾ ਹਾਂ, ਜੇ ਇਹ ਉਹ ਧਾਗੇ ਦੇ ਵਿੱਚ ਆਹ ਕਰਾਮਾਤ ਹੈ, ਆਹ ਗੁਣ ਹੈਗੇ ਨੇ ਤੇ ਮੇਰੇ ਗਲ ਵਿੱਚ ਪਾ ਦਿਓ, ਤੇ ਜੇ ਇਕੱਲਾ ਸੂਤ ਦਾ ਧਾਗਾ ਹੀ ਪਾਉਣਾ ਫਿਰ ਬੇਸ਼ੱਕ ਦੀ ਮੇਰੀ ਬੇਨਤੀ ਹੈ ਰਹਿਣ ਦਿਓ, ਮੈਂ ਨਹੀਂ ਜੇ ਪਵਾਉਣਾ। ਆਪਾਂ ਆਸਾ ਕੀ ਵਾਰ ਬਚਨ ਪੜ੍ਹਦੇ ਹਾਂ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਨਾ ਇਹੋ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਹੁਣ ਵਿਚਾਰ ਕਰੀਏ ਇਸ ਸ਼ਬਦ ਦੀ, ਦਇਆ, ਦਇਆ ਰੂਪੀ ਕਪਾਹ ਹੋਣੀ ਚਾਹੀਦੀ। ਦਇਆ ਕੀ ਇੱਕ ਗੁਣ ਹੈ ਨਾ। ਜੇ ਦਸ਼ਮੇਸ਼ ਪਿਤਾ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਪੰਜ ਪਿਆਰੇ ਸਾਹਿਬਾਨ ਆਏ ਨੇ ਤੇ ਸਭ ਤੋਂ ਪਹਿਲੇ ਪਿਆਰੇ ਕਿਹੜੇ ਨੇ? ਭਾਈ ਭਾਈ ਦਇਆ ਸਿੰਘ ਜੀ। ਪੜੋ ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ, ਸਾਹਿਬ ਜੀ ਕਹਿੰਦੇ ਧੌਲ ਧਰਮ ਦਇਆ ਕਾ ਦਇਆ ਤੋਂ ਹੀ ਸਾਰੇ ਗੁਣ ਉਤਪੰਨ ਹੁੰਦੇ ਐ, ਦਇਆ ਮੂਲ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤਰ ਹੋਵੇ। ਜਿਸ ਪਰਿਵਾਰ ਵਿੱਚ ਸੰਤੋਖ ਨਹੀਂ ਹੈ, ਜਿਸ ਜੀਵ ਦੇ ਵਿੱਚ ਸੰਤੋਖ ਨਹੀਂ ਹੈ, ਸੰਤੋਖ ਇੱਕ ਗੁਣ ਹੈ, ਕਹਿੰਦੇ ਉਹ ਬੰਦਾ ਬੇਕਾਰ ਹੈ। ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤਰ ਹੋਵੇ ਤੇ ਜਤ ਦੀ, ਜਤ ਮੀਨਸ ਆਚਰਣ, ਕਰੈਕਟਰ। ਜੇ ਬੰਦੇ ਦਾ ਕਰੈਕਟਰ ਹੀ ਨਹੀਂ ਹੈ ਤੇ ਉਹ ਜਿੰਨਾ ਮਰਜ਼ੀ ਸੰਗਤ ਜੀ ਮੇਰੇ ਵਾਂਗੂ ਬਾਣੇ 'ਚ ਹੋਵੇ, ਪਰਵਾਹ ਉਹਦੀ ਲੋੜ ਨਹੀਂ ਗੁਰੂ ਨਾਨਕ ਸਾਹਿਬ ਜੀ ਨੂੰ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਗੁਣ ਦਿੱਤੇ ਨੇ, ਦਇਆ, ਕਪਾਹ, ਸੰਤੋਖ, ਸੂਤ, ਜਤ ਗੰਢੀ ਸੱਤ ਵੱਟ, ਸੱਚਾਈ ਦਾ ਵੱਟ ਹੋਵੇ, ਜਤ ਗੰਢੀ ਸੱਤ ਵੱਟ। ਇਹ ਜਨੇਊ ਜੀ ਕਾ। ਲੋਕ ਕਹਿੰਦੇ ਭਾਈ ਤਾਰੂ, ਮੈਂ ਪਿੱਛੇ ਬੇਨਤੀ ਕੀਤੀ ਸੀ, ਅੱਜ ਵੀ ਭਾਈ ਤਾਰੂ ਸਿੰਘ ਨੂੰ ਲੋਕ ਚੇਤੇ ਕਰਦੇ ਆ, ਅੱਜ ਵੀ ਭਾਈ ਮਨੀ ਸਿੰਘ ਨੂੰ ਚੇਤੇ ਕਰਦੇ ਆ ਲੋਕ, ਅੱਜ ਵੀ ਉਹਨਾਂ ਸਾਹਿਬਜ਼ਾਦਿਆਂ ਨੂੰ ਚੇਤੇ ਕਰਦੇ ਲੋਕ। ਉਹ ਭਾਵੇਂ ਚਾਰ ਸੌ ਸਾਲ, ਪੰਜ ਸੌ ਸਾਲ ਹੋ ਗਏ ਨੇ, ਪਰ ਉਹਨਾਂ ਦੇ ਗੁਣਾਂ ਨੂੰ ਚੇਤੇ ਕੀਤਾ ਜਾਂਦਾ ਏ। ਜੇ ਸੰਗਤ ਜੀ ਅਸੀਂ ਗੰਗੂ ਦੀ ਗੱਲ ਕਰੀਏ, ਉਹਨੂੰ ਸੰਗਤ ਜੀ ਅਸੀਂ ਪੋਜ਼ਿਟਿਵ ਬਿਰਤੀ ਨਾਲ ਨਹੀਂ ਵੇਖਦੇ, ਉਹਨੂੰ ਨੈਗੇਟਿਵ ਬਿਰਤੀ ਨਾਲ ਵੇਖਦੇ ਹਾਂ। ਜੇ ਸੁੱਚਾ ਨੰਦ ਦੀ ਗੱਲ ਕਰੀਏ, ਉਹਨੂੰ ਕੋਈ ਪੋਜ਼ਿਟਿਵ ਬਿਰਤੀ ਨਾਲ ਨਹੀਂ ਜੇ ਵੇਖਦਾ, ਨੈਗੇਟਿਵ ਤਰੀਕੇ ਨਾਲ ਵੇਖਦੇ ਹਾਂ। ਤੇ ਜੇ ਅਸੀਂ ਸੰਗਤ ਜੀ ਉਹ ਮਲੇਰਕੋਟਲੇ ਦੇ ਨਵਾਬ ਦੀ ਗੱਲ ਕਰੀ, ਜਿਹਨੇ ਹਾ ਦਾ ਨਾਰਾ ਮਾਰਿਆ, ਲੋਕੀ ਕਹਿੰਦੇ ਵਾਕਿਆ ਉਹ ਮਰਦ ਸੀ, ਉਹ ਅਗੰਮੜਾ ਸੀ, ਉਹ ਦਲੇਰ ਸੀ। ਗੁਰੂ ਨਾਨਕ ਸਾਹਿਬ ਜੀ ਨੇ ਗੁਣਾਂ ਦੀ ਗੱਲ ਕੀਤੀ, ਕਹਿੰਦੇ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਜਦੋਂ ਇਹ ਐਸੇ ਬਚਨ ਪੰਡਤ ਹਰਦਿਆਲ ਜੀ ਦੇ ਨਾਲ ਕੀਤੇ, ਪੰਡਤ ਹਰਦਿਆਲ ਜੀ ਦੇ ਮੂੰਹ ਤੇ ਤਾਲਾ ਲੱਗ ਗਿਆ। ਸੰਗਤ ਜੀ, ਪੰਡਤ ਹਰਦਿਆਲ ਜੀ ਆਖਦੇ ਨੇ, ਕਹਿੰਦੇ ਪੁੱਤ ਨਾਨਕ, ਆ ਜਨੇਊ ਮੇਰੇ ਕੋਲ ਹੈ ਨਹੀਂ ਜਿਹੜਾ ਤੁਸੀਂ ਕਹਿ ਰਹੇ ਹੋ। ਕਹਿੰਦੇ ਤੁਸੀਂ ਜਨੇਊ ਪਵਾ ਲਓ, ਬਹੁਤ ਲੋਕ ਇਕੱਠੇ ਹੋਏ, ਤੁਹਾਡੇ ਬਾਪ ਦੀ ਬੇਇੱਜ਼ਤੀ ਹੋਵੇਗੀ, ਇਨਸਲਟ ਹੋਵੇਗੀ, ਇੱਜ਼ਤ ਰਹਿ ਜਾਏਗੀ, ਪਾ ਲਓ, ਬਾਅਦ ਚ ਭਾਵੇਂ ਲਾਹ ਦਿਓ। ਨਹੀਂ ਨਹੀਂ, ਗੁਰੂ ਨਾਨਕ ਸਾਹਿਬ ਨੇ ਇੰਜ ਨਹੀਂ ਕੀਤਾ, ਸਿਧਾਂਤ ਦੇ ਨਾਲ ਮਖੌਲ ਨਹੀਂ ਜੇ ਕੀਤਾ। ਸੋ ਸੰਗਤ ਜੀ, ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਚਲੋ ਆ ਮੇਰੀ ਭੈਣ ਵੱਡੀ ਹੈ, ਪਹਿਲਾਂ ਮੇਰੇ ਵੱਡੀ ਭੈਣ ਦੇ ਗਲ ਵਿੱਚ ਪਾ ਦਿਓ। ਪੰਡਤ ਹਰਦਿਆਲ ਜੀ ਕਹਿੰਦੇ ਵੇਦਾਂ ਦੇ ਅਨੁਸਾਰ, ਸ਼ਾਸਤਰਾਂ ਦੇ ਅਨੁਸਾਰ ਇਹ ਕਿਸੇ ਇਸਤਰੀ ਦੇ ਗਲ ਵਿੱਚ ਜਨੇਊ ਨਹੀਂ ਪਾਇਆ ਜਾਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐਡਾ ਵੱਡਾ ਵਿਤਕਰਾ, ਮੈਂ ਤੇ ਐਲਾਨ ਕਰਕੇ ਇਹ ਗੱਲ ਕਹਿਣਾ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਖਦੇ, ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਹਿੰਦੇ ਤੁਸੀਂ ਉਹਨੂੰ ਮੰਦਾ ਆਖਦੇ ਹੋ। ਇੱਥੋਂ ਤੱਕ ਸੰਗਤ ਜੀਓ, ਵਿਦਵਾਨਾਂ ਨੇ, ਤੁਲਸੀਦਾਸ ਵਰਗਿਆਂ ਨੇ ਕਹਿ ਦਿੱਤਾ, ਢੋਲ, ਗਵਾਰ, ਸ਼ੂਦਰ, ਪਸ਼ੂ ਅਰ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਪਰ ਮੇਰਾ ਬਾਬਾ ਨਾਨਕ ਕਹਿੰਦਾ ਨਹੀਂ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਹਿੰਦੇ ਉਹਨੂੰ ਮਾੜਾ ਨਾ ਕਹੋ। ਤੁਸੀਂ ਜਨਨੀਆਂ ਬੈਠੀਆਂ ਹੋ, ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ ਹੋ। ਸੰਗਤ ਜੀਓ, ਵੇਖੋ, ਇੱਕ ਔਰਤ ਦੇ ਕਈ ਰੂਪ ਨੇ। ਸਭ ਤੋਂ ਪਹਿਲਾਂ ਉਹ ਧੀ ਹੈ। ਧੀ ਜਨਮ ਲੈਂਦੀ ਘਰ ਵਿੱਚ, ਧੀ ਦੀ ਪਰਵਰਿਸ਼ ਕਿਸ ਤਰੀਕੇ ਨਾਲ ਹੋਵੇ? ਸਿਆਣਪ ਦੇ ਨਾਲ। ਗੁਰੂ ਦੇ ਕੋਲੋਂ ਮੱਤ ਲਈਏ, ਅਸੀਂ ਧੀ ਪੁੱਤ ਦੀ ਪਰਵਰਿਸ਼ ਕਰਨੀ ਕਿਵੇਂ ਹੈ। ਉਸ ਤੋਂ ਬਾਅਦ ਧੀ ਵੱਡੀ ਹੁੰਦੀ ਹੈ, ਉਹ ਫਿਰ ਭੈਣ ਬਣਦੀ ਹੈ। ਸੰਗਤ ਜੀਓ, ਭਰਾਵਾਂ ਦੀ ਭੈਣ, ਭਰਾਵਾਂ ਦਾ ਕਿਵੇਂ ਪਿਆਰ ਲੈਣਾ ਹੈ। ਫਿਰ ਸੰਗਤ ਜੀ ਜਵਾਨ ਹੁੰਦੀ ਹੈ, ਵਿਆਹੀ ਜਾਂਦੀ ਹੈ, ਇੱਕ ਪਤਨੀ ਬਣਦੀ ਹੈ ਤੇ ਪਤਨੀ ਵਾਲੇ ਗੁਣ ਵੀ ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਵਿੱਚੋਂ ਸਾਨੂੰ ਦੱਸੇ ਨੇ। ਸਾਹਿਬ ਜੀ ਕਹਿੰਦੇ, ਨਾਨਕ ਸੁਹਾਗਣ ਕਾ ਕਿਆ ਚਿੰਨ੍ਹ ਹੈ? ਸੁਹਾਗਣ ਕਿਵੇਂ ਬਣਿਆ ਜਾ ਸਕਦਾ ਹੈ? ਸੁਹਾਗਣ ਦੀ ਕੁਆਲਿਟੀ ਕੀ ਹੈ? ਨਾਨਕ ਸੁਹਾਗਣ ਕਾ ਕਿਆ ਚਿੰਨ੍ਹ ਹੈ? ਤੇ ਉੱਤਰ ਦੇ ਦਿੱਤਾ, ਅੰਦਰ ਸੱਚ ਮੁਖ ਉਜਲਾ ਖਸਮੈ ਮਾਹੇ ਸਮਾਹੇ। ਕਹਿੰਦੇ ਅੰਦਰ ਸੱਚ ਹੋਵੇ, ਮੁਖ ਤੇ ਪਵਿੱਤਰਤਾ ਹੋਵੇ, ਮੁਖ ਤੇ ਮਿਠਾਸ ਹੋਵੇ, ਮਿੱਠ ਬੋਲੇ ਸ਼ਬਦ ਹੋਣ, ਤੇ ਸਾਹਿਬ ਜੀ ਕਹਿੰਦੇ ਤਾਂ ਉਹਨੂੰ ਸੁਹਾਗਣ ਕਿਹਾ ਜਾ ਸਕਦਾ ਹੈ। ਤੇ ਜੇ ਇਹ ਗੁਣ ਨਹੀਂ ਹੈ ਤੇ ਕਹਿੰਦੇ ਮੇਰੀ ਨਜ਼ਰ ਵਿੱਚ ਸੁਹਾਗਣ ਨਹੀਂ ਹੈ। ਸੰਗਤ ਜੀ, ਪਤਨੀ ਕਿਵੇਂ ਬਣਨਾ ਹੈ? ਉਸ ਤੋਂ ਬਾਅਦ ਇੱਕ ਸਮਾਂ ਆਉਂਦਾ, ਮਾਲਕ ਮਾਂ ਦਾ ਦਰਜਾ ਬਖਸ਼ਦਾ ਹੈ। ਸੰਗਤ ਜੀ, ਮਾਂ ਕਿਵੇਂ ਬਣਿਆ ਜਾਵੇ? ਗੁਰੂ ਸਾਹਿਬ ਜੀ ਆਖਦੇ ਆ, ਕਹਿੰਦੇ ਆ ਮੈਂ ਤੈਨੂੰ ਮਾਂ ਬਣਨ ਦਾ ਗੁਣ ਦੱਸਾਂ। ਸਤਿਗੁਰੂ ਜੀ ਆਖਦੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਕਹਿੰਦੇ ਜਿਹੜੇ ਆ ਕੇ ਸੰਸਾਰ ਦੇ ਅੰਦਰ ਚੰਗੇ ਕੰਮ ਕਰਦੇ ਨੇ, ਉਹਨਾਂ ਨੂੰ ਜਨਮ ਦੇਣ ਵਾਲੀ ਮਾਂ ਦੀ ਕੁੱਖ ਵੀ ਪਵਿੱਤਰ ਹੋ ਜਾਂਦੀ ਹੈ, ਸਫਲ ਹੋ ਜਾਂਦੀ ਹੈ। ਪਿਛਲੇ ਦਿਨੀ ਬੇਨਤੀ ਕੀਤੀ ਸੀ ਸੰਗਤ ਜੀਓ, ਬਾਬਾ ਫਰੀਦ ਸਾਹਿਬ ਜੀ ਦੀ ਮਾਂ ਵਰਗੀ ਕਿਧਰੇ ਮਾਂ ਬਣ ਜਾਏ, ਬਾਬਾ ਫਰੀਦ ਸਾਹਿਬ ਜੀ ਦੀ ਮਾਂ ਵਰਗੀ ਕਿਧਰੇ ਮਾਂ ਬਣ ਜਾਏ, ਮਾਤ ਭਾਨੀ ਵਰਗੀ ਕਿਧਰੇ ਮਾਂ ਬਣ ਜਾਏ, ਮਾਂ ਗੁਜਰੀ ਵਰਗੀ ਕਿਧਰੇ ਮਾਂ ਬਣ ਜਾਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਘਰ ਨਾ ਪੰਜ ਪੁੱਤਰਾਂ ਨੇ ਜਨਮ ਲਿਆ। ਮੈਂ ਸੰਖੇਪ ਬੇਨਤੀ ਕਹਿ ਕੇ ਫਤਿਹ ਬੁਲਾ ਦੇਣੀ ਹੈ। ਸੰਗਤ ਜੀਓ, ਪੰਜ ਪੁੱਤਰਾਂ ਨੇ ਜਨਮ ਲਿਆ, ਇੱਕ ਧੀ ਦਾ ਜਨਮ ਹੋਇਆ ਹੈ। ਇੱਕ ਧੀ ਦਾ ਜਦੋਂ ਜਨਮ ਹੋਇਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਘਰ ਇਹ ਭਾਗਾਂ ਵਾਲੀ ਆਈ। ਬੇਨਤੀ ਕਰਾਂ, ਜਦੋਂ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਬਾਬਾ ਗੁਰਦਿੱਤਾ ਜੀ ਦੇ ਜਨਮ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਮਾਤਾ ਮਾਤ ਨਾਨਕੀ ਜੀ, ਵਾਹਿਗੁਰੂ। ਮਾਤਾ ਗੰਗਾ ਜੀ ਸੰਗਤ ਜੀ ਅਰਦਾਸ ਕਰਦੇ ਨੇ। ਉਹਨਾਂ ਨੇ ਅਰਦਾਸ ਕੀਤੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰੋ, ਮੇਰੇ ਪੁੱਤਰ ਨੂੰ, ਨੂੰਹ ਨੂੰ ਤੁਸੀਂ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਹੈ, ਇੱਕ ਕਿਰਪਾ ਕਰੋ ਮੇਰੇ ਪੋਤਰਿਆਂ ਦੀ ਜੋੜੀ ਰਲ ਜਾਏ। ਬੇਨਤੀ ਕੀਤੀ। ਵੇਖੋ ਸੰਗਤ ਜੀ, ਦਾਦੀਆਂ ਨੂੰ ਚਾਅ ਹੁੰਦਾ ਹੈ, ਤਾਂਘ ਹੁੰਦੀ ਹੈ ਸਾਡੇ ਘਰ ਪੋਤਰੇ ਦਾ ਜਨਮ ਹੋਵੇ। ਸੱਚ ਹੈ, ਕੋਈ ਵਿਰਲੀ ਦਾਦੀ ਹੋਏਗੀ ਜਿਹੜੀ ਕਹੇਗੀ ਕਿਧਰੇ ਪੋਤੀ ਦਾ ਜਨਮ ਹੋ ਜਾਏ, ਨਹੀਂ ਤੇ ਕਹਿੰਦਾ ਕੋਈ ਨਹੀਂ ਜੇ। ਇਹ ਬਹੁਤ ਵੱਡਾ ਦੁਖਾਂਤ ਹੈ। ਕੋਈ ਪੋਤਰੀ ਦੀ ਦਾਤ ਮੰਗਦਾ ਜੇ, ਕੋਈ ਧੀ ਦੀ ਦਾਤ ਮੰਗਦਾ ਜੇ। ਸੰਗਤ ਜੀ, ਮੇਰੇ ਘਰ ਚਲੋ ਬੇਟਾ ਵੱਡਾ ਮੇਰਾ, ਬੇਟੀ ਨੇ ਜਨਮ ਲਿਆ ਤੇ ਸੰਗਤ ਜੀ ਮੈਨੂੰ ਵਧਾਈਆਂ ਦਿੱਤੀਆਂ, ਮੈਂ ਖੁਦ ਵਧਾਈਆਂ ਲਈਆਂ। ਮੈਂ ਜਦੋਂ ਵਧਾਈਆਂ ਲਈਆਂ ਤੇ ਜਿਹੜੇ ਰਿਸ਼ਤੇਦਾਰ, ਮੈਂ ਕਿਹਾ ਜੀ ਦੋ ਵਧਾਈਆਂ ਦਿਓ ਮੈਨੂੰ। ਕਹਿੰਦੇ ਕਾਹਤੋਂ? ਮੈਂ ਜੀ ਦੋ ਧੀਆਂ ਨੇ ਜਨਮ ਲਿਆ ਹੈ। ਲੋਕੀ ਕਹਿੰਦੇ ਗਿਆਨੀ ਕਮਲਾ ਹੋ ਗਿਆ, ਧੀਆਂ ਦੀਆਂ ਵਧਾਈਆਂ ਲੈਣ ਡਿਆ ਜੇ। ਸੱਚ ਹੈ, ਮੈਂ ਬੇਨਤੀ ਕਰਾਂ ਜਿੰਨਾ ਧੀਆਂ ਪਿਆਰ ਕਰਦੀਆਂ, ਮਾਫ ਕਰਨਾ ਪੁੱਤਰ ਵੀ ਕਰਦੇ ਆ, ਪਰ ਪੁੱਤਰ ਦਾ ਪਿਆਰ ਮਾਂ ਦੇ ਨਾਲ ਜ਼ਿਆਦਾ ਹੁੰਦਾ ਏ, ਧੀਆਂ ਦਾ ਪਿਆਰ ਬਾਪ ਦੇ ਨਾਲ ਜ਼ਿਆਦਾ ਹੁੰਦਾ ਜੇ। ਧੀਆਂ ਦਾ ਪਿਆਰ ਮੋਹ ਉਹ ਬਾਪ ਦੇ ਨਾਲ ਜ਼ਿਆਦਾ ਹੁੰਦਾ ਜੇ, ਤੇ ਪੁੱਤਰਾਂ ਦਾ ਪਿਆਰ ਮੋਹ ਜ਼ਿਆਦਾ ਮਾਵਾਂ ਦੇ ਨਾਲ ਹੁੰਦਾ ਏ। ਮੈਂ ਬੇਨਤੀ ਜਿਹੜੀ ਕਰਨ ਲੱਗਾ ਸਾਂ, ਮਾਤ ਗੰਗਾ ਜੀ ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਕਿਰਪਾ ਕਰਿਓ ਮੇਰੇ ਪੋਤਰਿਆਂ ਦੀ ਜੋੜੀ ਰਲ ਜਾਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾਤੇ ਨੇ ਆਖਿਆ, ਮਾਂ ਪੋਤਰਿਆਂ ਦੀ ਜੋੜੀ ਵਾਸਤੇ ਅਰਦਾਸ ਕਰਦੇ ਪਏ ਹੋ, ਇੱਕ ਮੇਰੇ ਵੱਲੋਂ ਅਰਦਾਸ ਕਰਿਓ, ਮਾਲਕ ਮੈਨੂੰ ਇੱਕ ਧੀ ਦੀ ਦਾਤ ਜ਼ਰੂਰ ਦੇਵੇ, ਮਾਲਕ ਮੈਨੂੰ ਇੱਕ ਧੀ ਦੀ ਦਾਤ ਦੇਵੇ। ਸੰਗਤ ਜੀ ਕਹਿੰਦੇ ਜਿਨ੍ਹਾਂ ਦੇ ਘਰ ਧੀਆਂ ਨੇ, ਧੀਆਂ ਨੇ, ਉਹਨਾਂ ਦੇ ਘਰ ਲਿਆਕਤ ਬਹੁਤ ਆਉਂਦੀ ਹੈ, ਉਹਨਾਂ ਨੂੰ ਬੋਲਣ ਦੀ ਲਿਆਕਤ ਆ ਜਾਂਦੀ ਹੈ। ਬੰਦਾ ਆਮ ਤੌਰ ਤੇ ਸੱਚ ਜਾਣ ਝੱਟ ਪੰਜਾਬੀਆਂ ਦੇ ਗਾਲ ਮੂੰਹ ਤੇ ਚੜੀ ਹੈ ਨਾ, ਬੋਲਣ ਲੱਗਿਆ ਪਰਵਾਹ ਕੋਈ ਨਹੀਂ ਜੇ ਕਰਦਾ, ਪਰ ਜਦੋਂ ਘਰ ਵਿੱਚ ਧੀ ਵਿਹੜੇ ਵਿੱਚ ਕਮਰੇ ਦੇ ਵਿੱਚ ਦਿਖਦੀ ਹੈ, ਉਹ ਸੱਚ ਜਾਣੇ ਇੱਕਦਮ ਲੌਕ ਲੱਗ ਜਾਂਦਾ ਜ਼ੁਬਾਨ ਤੇ, ਮੈਂ ਬੋਲਣਾ ਕੀ ਪਹਿਲਾਂ ਸਮਝ ਕੇ ਮੇਰੇ ਆਪਣੇ ਘਰ ਵਿੱਚ ਧੀ ਹੈ। ਸੰਗਤ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਧੀ ਦਾ ਜਦੋਂ ਆਨੰਦ ਕਾਰਜ ਹੁੰਦਾ, ਆ ਕਹਿ ਕੇ ਫਤਿਹ ਬੁਲਾਵਾਂ, ਜਦੋਂ ਆਨੰਦ ਕਾਰਜ ਹੋਇਆ, ਡੋਲੀ ਵਿੱਚ ਬਿਠਾ ਕੇ ਜਦੋਂ ਤੋਰਨ ਲੱਗੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਧੀਏ ਅੱਜ ਤੂੰ ਸਹੁਰੇ ਘਰ ਚੱਲੀ ਐ, ਸੁਨ ਪੁੱਤਰੀ ਪ੍ਰਾਨਨ ਤੇ ਪਿਆਰੀ, ਜਿਸ ਤੇ ਬੈਸ ਬਿਤੇ ਸੁਖਕਾਰੀ। ਕਹਿੰਦੇ ਧੀਏ ਅੱਜ ਤੂੰ ਸਹੁਰੇ ਘਰ ਚੱਲੀ ਐ, ਜਿਹਦੇ ਨਾਲ ਤੇਰੀ ਜ਼ਿੰਦਗੀ ਸੁੱਖ ਦੇ ਨਾਲ ਬਤੀਤ ਹੋਵੇ, ਆਹ ਗੱਲ ਪੱਲੇ ਬੰਨ੍ਹ ਕੇ ਜਾਈਂ। ਸੁਨ ਪੁੱਤਰੀ ਪ੍ਰਾਨਨ ਤੇ ਪਿਆਰੀ, ਜਿਸ ਤੇ ਬੈਸ ਬਿਤੇ ਸੁਖਕਾਰੀ, ਪ੍ਰਾਤਹਿ ਉੱਠ ਕਰ ਮੱਜਨ ਕਰਿਓ, ਗੁਰਬਾਣੀ ਕੋ ਮੁਖ ਤੇ ਰਰਿਓ, ਪੁਨਹ ਔਰ ਵਿਵਹਾਰ ਜੋ ਹੋਈ, ਭਲੇ ਸੰਭਾਰੋ ਨੀਕੇ ਸੋਈ। ਮਾਤ ਨਾਨਕੀ ਜੀ ਕੋਲ ਖੜੇ, ਕੋਲ ਆ ਕੇ ਕਹਿੰਦੇ, ਧੀਏ, ਤੇਰੇ ਬਾਪ ਨੇ ਤੈਨੂੰ ਸਿੱਖਿਆ ਦਿੱਤੀ, ਮੇਰੀ ਵੀ ਸਿੱਖਿਆ ਪੱਲੇ ਬੰਨ੍ਹ ਕੇ ਜਾਈਂ। ਮਾਤ ਨਾਨਕੀ ਜੀ ਕਹਿੰਦੇ, ਸੁਣ ਬੀਬੀ ਮੈਂ ਤੁਝੇ ਸੁਨਾਊਂ, ਸੁਣ ਬੀਬੀ ਮੈਂ ਤੁਝੇ ਸੁਨਾਊਂ, ਪਤ ਕੀ ਮਹਿਮਾ ਕਹਿ ਤਕ ਗਾਊਂ, ਪਤ ਸੇਵਕ ਕੀ ਸੇਵਾ ਸਫਲੀ, ਪਤ ਬਿਨ ਔਰ ਕਰੇ ਸਭ ਨਿਫਲੀ। ਜੋ ਪਤੀ ਦਾ ਦਰਜਾ ਹੁੰਦਾ ਹੈ ਧੀਏ, ਸੱਚ ਜਾਣੀ ਉਹਨੂੰ ਬਰਕਰਾਰ ਰੱਖਣਾ ਹੈ, ਪਤੀ ਸਮਾਨ ਕੋਈ ਨਹੀਂ। ਕਹਿੰਦੇ ਪਤ ਬਿਨ ਔਰ ਕਰੇ ਸਭ ਨਿਫਲੀ, ਸਾਸ ਸਸੁਰ ਕੀ ਇੱਜ਼ਤ ਕਰਨੀ। ਇਹ ਮਾਵਾਂ ਸਿਖਾ ਕੇ ਭੇਜਣ, ਇਹ ਨਹੀਂ ਕਿ ਜੇ ਸਹੁਰੇ ਘਰ ਗਈ ਹੈ ਤੇ ਸੱਚ ਜਾਣੇ ਫੋਨ ਪਾ ਕਰਕੇ ਤੇ ਪਵਾੜਾ ਹੀ ਪਾਉਂਦੀ ਹੋਵੇ ਮਾਂ। ਅੱਜ ਪੰਜਾਹ ਪਰਸੈਂਟ ਤੋਂ ਜ਼ਿਆਦਾ ਸੰਗਤ ਜੀ ਇੰਟਰਫੇਅਰ ਜਿਹੜਾ ਉਹ ਧੀ ਦੀ ਮਾਂ ਦਾ ਹੁੰਦਾ ਜੇ ਸਹੁਰੇ ਘਰ ਚਲੇ ਗਈ ਧੀ। ਇੰਟਰਫੇਅਰ ਉਹ ਕਰਦੀ ਹੈ ਮਾਂ ਆਪਣੀ ਧੀ ਦੇ ਘਰ, ਤੇ ਜਿਨ੍ਹਾਂ ਘਰਾਂ ਦੇ ਵਿੱਚ ਸੱਚ ਜਾਣਿਓ ਧੀ ਦੀ ਮਾਂ ਇੰਟਰਫੇਅਰ ਕਰਦੀ, ਉਹ ਫਿਰ ਘਰ ਵਸਦੇ ਬਹੁਤਾ ਚਿਰ ਨਹੀਂ। ਇਸ ਕਰਕੇ ਚੰਗੀ ਸਿੱਖਿਆ ਦੀ, ਜੇ ਚੰਗਾ ਪੜਾਂਗੇ, ਚੰਗਾ ਸੁਣਾਂਗੇ, ਗੁਰੂ ਦੀ ਸਿੱਖਿਆ ਹੋਵੇਗੀ, ਅਸੀਂ ਆਪਣੀਆਂ ਧੀਆਂ ਨੂੰ ਵੀ ਚੰਗੀਆਂ ਸਿੱਖਿਆਵਾਂ ਦੇਵਾਂਗੇ। ਸੁਣ ਬੀਬੀ ਮੈਂ ਤੁਝੇ ਸੁਨਾਊਂ, ਪਤ ਕੀ ਮਹਿਮਾ ਕਹਿ ਤਕ ਗਾਊਂ, ਪਤ ਸੇਵਕ ਕੀ ਸੇਵਾ ਸਫਲੀ, ਪਤ ਬਿਨ ਔਰ ਕਰੇ ਸਭ ਨਿਫਲੀ, ਸਾਸ ਸਸੁਰ ਕੀ ਇੱਜ਼ਤ ਕਰਨੀ। ਕਹਿੰਦੇ ਸੱਸ ਸਹੁਰੇ ਦੀ ਸੇਵਾ ਕਰਨੀ, ਸਾਸ ਸਸੁਰ ਕੀ ਸੇਵਾ ਕਰਨੀ, ਗੁਰ ਜਨ ਕੀ ਇੱਜ਼ਤ ਬਹੁ ਕਰਨੀ। ਜਿਹੜੇ ਰਿਸ਼ਤੇਦਾਰ ਆਉਣ, ਕਿਸੇ ਨੂੰ ਵੇਖ ਕੇ ਮੱਥੇ ਵੱਟ ਨਹੀਂ ਪਾਉਣਾ ਧੀਏ। ਇਹ ਗੱਲ, ਇਹ ਸਿੱਖਿਆ ਪੱਲੇ ਬੰਨ੍ਹ ਕੇ ਜਾਣੀ। ਸੱਚ ਹੈ, ਗੁਰੂ ਕਿਰਪਾ ਕਰੇ ਇਹ ਸਿੱਖਿਆਵਾਂ ਸਾਡੇ ਘਰਾਂ ਵਿੱਚ ਆ ਜਾਣ, ਉਹ ਧੀਆਂ ਸ਼ੋਭਾ ਪਾਉਂਦੀਆਂ ਨੇ, ਉਹ ਅਸੀਸ ਪ੍ਰਾਪਤ ਕਰਦੀਆਂ ਨੇ। ਇਹ ਸ਼ਬਦ, ਇਹ ਜਿਹੜਾ ਪੂਤਾ ਲਿਖਿਆ ਨਾ, ਆਪਾਂ ਲਾਡ ਨਾਲ ਨਾ ਆਪਣੀ ਧੀ ਨੂੰ ਵੀ ਪੁੱਤ ਕਹਿ ਦਿੰਦੇ ਕਈ ਵਾਰੀ, ਕੋਈ ਹਰਜ ਨਹੀਂ। ਜਿਹੜਾ ਇਹ ਸ਼ਬਦ ਹੈ ਪੂਤਾ, ਇਹ ਸਾਰੇ ਜਹਾਨ ਵਾਸਤੇ ਹੈ। ਮਾਤਾ ਕੀ ਆਸੀਸ, ਤੈਨੂੰ ਗੁਰੂ ਮਾਂ ਦੀ ਅਸੀਸ ਹੈ। ਕੀ ਅਸੀਸ ਹੈ? ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਇਹ ਭਵਿੱਖ ਵਾਸਤੇ ਹੈ, ਸਦਾ ਭਜੋ ਜਗਦੀਸ਼। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਫਿਰ ਕੀ ਹੋਵੇਗਾ? ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ। ਬੱਚਿਆ, ਤੇਰਾ ਭੋਜਨ ਕੀਰਤਨ ਬਣ ਜਾਏ, ਬਾਣੀ ਬਣ ਜਾਏ, ਨਿਤਨੇਮ ਬਣ ਜਾਏ। ਇਹ ਸਿੱਖਿਆਵਾਂ ਸਾਡੇ ਬੱਚਿਆਂ ਵਿੱਚ, ਪਰਿਵਾਰ ਵਿੱਚ ਆ ਜਾਣ, ਸਤਿਗੁਰੂ ਕਿਰਪਾ ਕਰਨ। ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ, ਬੀਬੀ ਬਲਬੀਰ ਕੌਰ ਜੀ, ਤਿਨਾਂ ਦੇ ਸੁਪੁੱਤਰ ਵੀਰ ਰਣਜੀਤ ਸਿੰਘ, ਬੀਬੀ ਸੰਦੀਪ ਕੌਰ ਜੀ, ਸਾਹਿਬ ਕਿਰਪਾ ਕਰਨ ਬੇਟੀ ਗੁਰਸ਼ਰਨਪ੍ਰੀਤ ਕੌਰ ਨੂੰ ਚੜ੍ਹਦੀ ਕਲਾ ਦੀ ਦਾਤ, ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ ਕੇ ਨਿਵਾਜਣ। ਸੇਵਕ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਉਹਨਾਂ ਦੇ ਸੱਦੇ ਤੇ ਆਪ ਜੀ ਦੂਰੋਂ ਨੇੜਿਓਂ ਚੱਲ ਕੇ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋਏ ਹੋ। ਸਾਹਿਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ ਕਰਨ। ਬੇਅੰਤ ਭੁੱਲਾਂ ਦੀ ਖਿਮਾ, ਕੋਟਾਨ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪ ਜੀ ਨੇ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਬੇਅੰਤ ਮਾਇਆ ਭੇਟਾ ਕਰਕੇ ਸਤਿਗੁਰੂ ਜੀ ਨੂੰ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਗੁਰੂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ Satnam Singh Dhillon, ਜੋ ਹਰ ਸ਼ਨੀਵਾਰ ਨੂੰ ਜਾਂ ਹਰ ਸਮਾਗਮ ਦੇ ਵਿੱਚ ਆਪਣੇ ਚੈਨਲ ਤੋਂ ਕਥਾ ਕੀਰਤਨ ਪਾਉਂਦੇ ਨੇ, ਸੋ ਉਹਨਾਂ ਦਾ ਵੀ ਧੰਨਵਾਦ। ਇਹਨਾਂ ਦੇ ਚੈਨਲ ਨੂੰ ਜ਼ਰੂਰ ਵੇਖਿਆ ਕਰੋ। ਹੋਰ ਵੀ ਕਈ ਵਿਦਵਾਨਾਂ ਦੀਆਂ ਇੰਟਰਵਿਊਜ਼ ਕਰਦੇ ਨੇ, ਸੋ ਸਤਿਕਾਰ ਬਖਸ਼ਦੇ ਨੇ, ਪਿਆਰ ਬਖਸ਼ਦੇ ਨੇ, ਸੋ ਇਹਨਾਂ ਦੇ ਚੈਨਲ ਨੂੰ ਜ਼ਰੂਰ ਵੇਖਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ।